ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਅੱਜ ਕੰਮ ਸਾਜਰੇ ਨਿਬੇੜਤਾ ਜੀ ਡੰਗਰਾਂ ਦਾ। ਅੱਜ ਜਾਣਾ ਕੰਪਰੈਸ਼ਰ ਰਿਪੇਅਰ ਕਰਾਉਣ। ਆਹ ਕੰਪਰੈਸ਼ਰ ਹੈ ਜੀ, ਫਿਲਹਾਲ ਪ੍ਰੈਸ਼ਰ ਸਹੀ ਬਣਾਉਂਦਾ, ਕਿਤੇ ਘਟਾ ਜਾਂਦਾ, ਕਿਤੇ ਜ਼ਿਆਦਾ ਵਧਾ ਜਾਂਦਾ। ਚੱਲ ਰਿਹਾ ਆਹ ਹੁਣ ਨਾਰਮਲ ਪ੍ਰੈਸ਼ਰ ਹੈ ਇਹਦਾ। ਡੰਗਰ ਸਾਰੇ ਸਾਫ ਸੁਥਰੇ ਖੜੇ ਆ, ਤੁਸੀਂ ਦੇਖ ਸਕਦੇ ਆ। ਫਾਇਦਾ ਇਹਦਾ ਬਹੁਤ ਹੈ, ਪਾਣੀ ਬਹੁਤ ਜ਼ਿਆਦਾ ਘੱਟ ਲੱਗਦਾ। ਸਾਰੇ ਡੰਗਰ ਮਤਲਬ ਐਨ ਵਧੀਆ ਸਾਫ ਸੁਥਰੇ ਹੋ ਜਾਂਦੇ ਆ ਜੀ। ਬਾਕੀ ਮਿਲਦੇ ਆ ਤੁਹਾਨੂੰ ਅੱਗੇ, ਖੋਲਦੇ ਆ ਇਹਨੂੰ, ਖੋਲ ਕੇ ਸਰਵਿਸ ਵਗੈਰਾ ਕਰਾਉਂਦੇ ਆ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਬਿੰਦਰ, ਚੱਲੀਏ ਫਿਰ?
ਹਾਂ ਚੱਲਦੇ ਆ, ਪਹਿਲਾਂ ਗਗਨ ਦਾ ਟਰਾਲਾ ਛੱਡ ਕੇ ਆਉਣਾ ਆਪਾਂ ਨੇ, ਫੇਰ ਚੱਲਦੇ ਆ ਆਪਾਂ ਖੰਨੇ ਨੂੰ।
ਠੀਕ ਆ। ਇਹ ਤਾਂ ਬਿੰਦੀ ਕੋਲੇ ਛੱਡਣਾ।
ਹਾਂ, ਬਿੰਦੀ ਕੋਲੇ ਕਿਹਾ ਉਹਨੇ, ਆਪਾਂ ਉੱਥੇ ਛੱਡ ਦਿੰਨੇ ਆ।
ਠੀਕ ਆ। ਠੀਕ ਆ।
ਉਹਦੇ ਬਾਪੂ ਦੀ ਗੱਲਬਾਤ ਹੋ ਗਈ ਉਹਦੇ ਨਾਲ, ਮਿਸਤਰੀ ਨਾਲ, ਉਹ ਆਪਦੇ ਤਰੀਕੇ ਨਾਲ ਕਰਾ ਲੂਗਾ।
ਠੀਕ ਆ। ਹਾਂ, ਜਿਹੜਾ ਕੋਈ ਜਿੰਨਾ ਵੀ ਕੰਮ ਕਰਾਉਣਾ।
ਹਾਂ, ਜਿੰਨਾ ਵੀ ਕੰਮ ਇਹਦਾ ਹੋਣੇ ਵਾਲਾ ਆਪਣਾ ਕਰਾ ਲੈਣਗੇ, ਉਹ ਆਪਾਂ ਛੱਡੇ ਆਉਣਾ ਮੁੜ ਕੇ ਫਿਰ।
ਬਿੰਦੀ ਪੂਰਾ ਕਾਰੀਗਰ ਆ ਬੰਦਾ।
ਹਾਂ ਹਾਂ, ਪੁਰਾਣਾ ਬੰਦਾ ਹੈ।
ਹੂੰ ਹਾਂ, ਸਾਰਾ ਕੰਮ ਕੁੰਮ ਹੋ ਜਾਊਗਾ ਉੱਥੇ ਤਸੱਲੀ ਨਾਲ।
ਹਾਂ,
ਬਾਕੀ ਉੱਥੇ ਜਾ ਕੇ ਦਿਖਾਉਂਦੇ ਆ ਬਿੰਦੀ ਕੋ।
ਬਿੰਦੀ ਕੋਲ ਚੱਲਦੇ ਆ, ਆ ਜਾ, ਚੱਲ ਬੈਠ ਟਰੈਕਟਰ 'ਤੇ।
ਠੀਕ।
ਪਹੁੰਚ ਗਏ ਜੀ ਖੰਨੇ ਗੰਡਾ ਰਾਮ ਵਾਲਿਆਂ ਦੇ, ਇਹਨਾਂ ਦੀ ਪੰਪ ਲਿਆ ਦਾ ਇਹ
ਇਹਨਾਂ ਤੇ ਕੰਮ ਕਰਾਉਣਾ।
ਬਾਈ, ਇਹਨਾਂ ਦੀ ਕਰਵਾਉਂਦੇ ਆ ਸਰਵਿਸ, ਦਿਖਾਉਂਦੇ ਆ ਤੁਹਾਨੂੰ ਅੰਦਰ ਹੈਗਾ ਆਪਣੇ ਮੂਹਰੇ ਕੰਮ ਹਲੇ। ਚੱਕ ਲਾ ਵੀਰ, ਆ ਪੁਲੀ ਤੇ ਫੜ ਲੈ ਇੱਕ ਮਿੰਟ। ਨਹੀਂ ਨਹੀਂ, ਇਹ ਪੰਪ ਆ ਜੀ, ਪੰਪ ਖੁੱਲ ਗਿਆ ਜੀ, ਰਿੰਗ ਰੁੰਗ ਸਭ ਵੱਡੇ ਹੋਏ ਆ ਇਹਦੇ, ਉਹਦੇ ਕਰਕੇ ਪ੍ਰੈਸ਼ਰ ਡਾਊਨ ਤਾਂ। ਬਾਕੀ ਹਲਕਾ ਫੁਲਕਾ ਸਲੀਫਾਂ ਨੂੰ ਵੀ ਕੱਟ ਲੱਗਿਆ ਹੋਇਆ। ਬੰਦੇ ਪੁਰਾਣੇ ਆ ਇਹ, ਜਨਰੇਟਰ ਵੀ ਤਿਆਰ ਲੱਗ ਗਏ ਕਰਨ, ਸਪਰੇਅ ਵਾਲੇ ਪੰਪ।
ਬਹੁਤ ਜਨਰੇਟਰ ਤਿਆਰ ਕਰੇ ਪਏ।
ਬਸ ਥੋੜ੍ਹੇ ਬਹੁਤੇ ਟਾਈਮ ਤੱਕ ਹੋ ਜਾਣਾ ਫਿੱਟ ਇਹਨੇ, ਰਿੰਗ ਰੁੰਗ ਪਾ ਕੇ ਫਿਰ ਚੈੱਕ ਕਰ ਲੂਗਾ ਬਾਈ। ਲਓ ਜੀ, ਧੋ ਧੋਈਆ ਹੋ ਗਿਆ ਪੰਪ ਦਾ। ਆਹ ਪਿਆ ਖੋਲਿਆ ਵਾ। ਬਾਕੀ ਕੰਮ ਉਰੇ ਆਪਦਾ ਆਪਦਾ। ਉੱਧਰ ਬਾਬਾ ਜੀ ਲੱਗੇ ਹੋਏ ਆ ਬੜੇ ਜਨਰੇਟਰ ਦਾ ਇੰਜਣ ਬੰਨਣ, ਇੱਧਰ ਚੱਲ ਰਿਹਾ ਛੋਟੇ ਜਨਰੇਟਰ ਦਾ।
ਇਹ ਬਾਈ ਕਰਦਾ ਸਿਰਫ ਪੰਪਾਂ ਦੀਆਂ ਸਰਵਿਸ। ਸਰਵਿਸ ਦਾ ਸਮਾਨ ਆ ਗਿਆ ਜੀ ਇਹਦਾ। ਇਹ ਆ ਇਹਦਾ ਮਗਲੈਲ, ਬਾਕੀ
ਆ ਇੰਨਾ ਸਮਾਨ ਬਚਦਾ ਆਪਾਂ
ਸੀਲਾਂ। ਇਹ ਆ ਮੇਨ ਪਾਰਟ।
ਸਾਲ ਵੀ ਚਾਰ ਹੋ ਗਏ।
ਹਾਂ, ਇਹ ਆ ਮੇਨ ਪਾਰਟ ਜਿਹਦੇ ਕਰਕੇ ਪ੍ਰੈਸ਼ਰ ਡਾਊਨ ਕਰਿਆ ਇਹਨੇ। ਇਹ ਨਵਾਂ ਪਾਉਣ 'ਚ ਫਾਇਦਾ। ਬਾਕੀ ਆ ਦੂਜੀਆਂ ਸੀਲਾਂ ਜਿਹੜੀਆਂ ਪਾਣੀ ਨੂੰ ਕੰਪਰੈਸ ਕਰਦੀਆਂ ਅੰਦਰ। ਲੱਗ ਗਿਆ ਵੀਰ ਪੱਟਣ। ਆਇਲ ਸੀਲਾਂ ਵੀ ਪਵਾ ਦੇਣੀਆਂ ਆਪਾਂ ਨੇ, ਆਇਲ ਸੀਲਾਂ ਵੀ ਖਰਾਬ ਹੋਈਆਂ ਵੀਆਂ ਮੂਹਰੇ ਤੇ। ਇਹ ਆ ਗਈ ਆਇਲ ਸੀਲ। ਇੱਥੋਂ ਕੰਮ ਕਰਾਉਣ ਦਾ ਇਹੀ ਫਾਇਦਾ ਵੀ ਇਹਦਾ ਸਮਾਨ ਪ੍ਰੋਪਰ ਓਰੀਜਨਲ ਮਿਲ ਜਾਂਦਾ ਉਰੋਂ। ਇੱਥੋਂ ਹੀ ਲਿਆ ਸੀ ਇਹ, ਇੱਥੋਂ ਹੀ ਇਹਦਾ ਸਮਾਨ ਮਿਲ ਗਿਆ। ਜੇ ਅਸੀਂ ਆਪ ਕਰਦੇ ਜਾਂ ਲੋਕਲ ਕਿਤੇ ਕਰਵਾਉਂਦੇ ਤਾਂ ਇਹਦਾ ਸਮਾਨ ਪ੍ਰੋਪਰ ਨਹੀਂ ਤਾਂ ਮਿਲਣਾ ਸਾਨੂੰ, ਗੇੜਾ ਫੇਰ ਖੰਨੇ ਦਾ ਮਾਰਨਾ ਪੈਣਾ ਤਾਂ। ਉਹਦੇ ਕਰਕੇ ਤਾਂ ਇਹੀ ਤਰੀਕਾ ਬੈਸਟ ਆ। ਇਹ ਬਾਲ ਆਪਣੇ ਪਹਿਲੇ ਜਿਹੜੇ ਕੱਢੇ ਆ ਉਹ ਸੂਰਾ ਆਪਣੇ ਕੁਛ ਆ ਅੰਦਰ ਸੀਟਾਂ ਚੱਲਦੀਆਂ ਜਿਹੜੀਆਂ ਪ੍ਰੈਸ਼ਰ ਬਣਾਉਂਦੀਆਂ, ਇਹ ਖਰਾਬ ਹੋ ਜਾਂਦੀਆਂ। ਰਬੜ ਠੀਕ ਹੈ, ਰਬੜ ਦਾ ਤਕਰੀਬਨ ਕੁਝ ਨਹੀਂ ਵਿਗੜਿਆ। ਇੱਥੋਂ ਹੀ ਪਾਣੀ ਲੀਕ ਹੋਈ ਜਾਂਦਾ ਸੀ ਹੋਲ ਸਪਰਿੰਗ ਵਿੱਚ ਇਹਦੇ, ਇਹ ਕੰਮ ਕਰਦਾ ਪੂਰਾ, ਜਮਾਂ ਹੀ ਸਪਰਿੰਗ ਲੂਜ਼ ਹੋ ਗਏ। ਆਹ ਪਿਆ ਕੱਢਿਆ ਵਾ ਸਾਰੇ ਸਮਾਨ, ਦੇਖੋ ਹੁਣ। ਪੰਪ ਹੋ ਗਿਆ ਜੀ ਸਾਡਾ ਡਨ।
ਪੰਪ ਦੀ ਹੋ ਗਈ ਤਸੱਲੀ ਹੁਣ ਕਈ ਸਾਲ ਦੀ।
ਪੰਪ ਦੀ ਤਸੱਲੀ ਕਈ ਸਾਲ ਦੀ ਹੋ ਗਈ, ਸਮਾਨ ਖਾਸਾ ਪੈ ਗਿਆ ਇਹ ਚੋਂ। ਇਹਦਾ ਬਿੱਲ ਬਣ ਗਿਆ ਆਪਣਾ ਸਾਢੇ ਸੋਲਾਂ ਸੌ ਦਾ ਤਾਂ ਸਮਾਨ ਸਮਾਨ ਪੈ ਗਿਆ।
ਹਾਂ, ਸਾਢੇ ਸੋਲਾਂ ਸੌ। ਹਾਂ, ਸਾਢੇ ਸਾਢੇ ਪੰਜ ਸੌ ਲਏ,
ਬਾਕੀ ਉਹਨੇ ਸਾਢੇ ਪੰਜ ਸੌ ਲੇਬਰ ਲਈ ਆ। ਜਣੀ ਹੁਣ ਸਾਰਾ ਹੀ ਓਵਰਹਾਲ ਨਵਾਂ ਹੀ ਆ ਇਹ।
ਇੱਕੀ ਬਾਈ ਸੌ ਰੁਪਇਆ ਲੱਗ ਗਿਆ। ਹੁਣ ਕਈ ਸਾਲ ਜਾਣੀ ਫੇਰ
ਚਾਰ ਸਾਲ ਬਾਅਦ ਖਲਾਇਆ, ਚਾਰ ਸਾਲ ਦੀ ਹੁਣ ਹੋਰ ਨਹੀਂ ਚੋ ਆ।
ਚਾਰ ਸਾਲ ਬਾਅਦ ਸਰਵਿਸ ਕਰਾਈ ਹੈ, ਚਾਰ ਸਾਲ ਫੇਰ ਲੰਘ ਜਾਣਾ।
ਹਾਂ, ਆ ਭਾਈ ਤੇਰਾ ਆ ਵੀ ਪਿਆ ਰਾਜਵੀਰ, ਇਹ ਵੀ ਕਸਣਾ ਕਿਤੇ ਨੇ।
ਇਹ ਵੀ ਟਰੈਕਟਰ ਨੂੰ ਲਾਉਣਾ ਯਾਰ।
ਇਹ ਗੱਡੀ ਦੀ ਡਿੱਗੀ ਖੋਲ ਕੇ ਯਾਦ ਆਇਆ ਵੀ ਸਾਡੇ ਕੋਲ ਆ ਵੀ ਸਮਾਨ ਲੈ ਕੇ ਰੱਖਿਆ ਹੋਇਆ।
ਇਹ ਇਹ ਵੀ ਸਰਹੰਦ ਤੇ ਲਿਆਂਦਾ ਤਾਂ ਉਦੋਂ ਦਾ ਗੱਡੀ 'ਚ ਘੁੰਮਦਾ।
ਹਾਂ, ਚੱਲ ਚੱਲਦੇ ਆ ਹੁਣ ਪਿੰਡ ਨੂੰ, ਮੌਸਮ ਕਣੀਆਂ ਲੱਗ ਗਈਆਂ ਪੈਣ।
ਹਾਂ ਹਾਂ।
ਚਲੋ ਮਿਲਦੇ ਆ ਅੱਗੇ ਜਾ ਕੇ ਤੁਹਾਨੂੰ। ਅਸੀਂ ਪਹੁੰਚ ਗਏ ਤੇ ਜੀ ਮੋਰਿੰਡੇ। ਆ ਜੱਗੀ ਆ ਆਪਣਾ ਰਿਸ਼ਤੇਦਾਰ ਆਇਆ।
ਜੱਗ ਜੱਗੀ ਦੀ ਜੱਗੀ ਦੀ ਗੱਡੀ ਬਾਈ ਪੱਟੀ ਹੋਈ ਆ ਸਾਰੀ, ਚੂਹੇ ਨੇ ਕਰਤਾ ਕਾਫੀ ਨੁਕਸਾਨ, ਇੰਡੀਕੇਟਰ, ਲਾਈਟਾਂ ਲੂਟਾਂ।
ਜੱਗੀ ਖੰਗਦਾ ਕਾਹਤੇ ਆ? ਚੂਹੇ ਨੇ ਕੰਮ ਖਾਸਾ ਖਰਾਬ ਕਰਤਾ ਜੱਗੀ ਦਾ। ਆ ਟੂਬਾਂ ਹੀ ਤਾਂ ਮੈਂ ਹੱਥ 'ਚ ਫੜੀ ਬੈਠਾ। ਜੱਗੀ, ਕਿਆ ਗੱਲ ਯਾਰ?
ਜੱਗੀ, ਕਿਆ ਚੱਕਰ ਹੋ ਗਿਆ ਬਾਈ?
ਬਸ ਕੁਛ ਨਹੀਂ ਯਾਰ। ਮਿੱਠਾ ਰੱਖਦਾ ਤਾਂ ਗੱਡੀ ਪਰ ਖੜੀ ਰਹੀ।
ਆਪਾਂ
ਇੰਨੀ ਕਿੰਨੀ ਕੁ ਖੜੀ ਰਹਿ ਗਈ ਗੱਡੀ ਤੇਰੀ, ਖੜਨ ਤਾਂ ਤੁਸੀਂ ਦੰਦੇ ਨਹੀਂ।
ਕਰਨ ਲੱਗਿਆ ਹੋਇਆ ਹੁਣ ਇਹਦਾ ਭਾਈ ਗੱਡੀ ਦਾ ਆਪਰੇਸ਼ਨ ਕਰਨ।
ਨਾ ਮਿਸਤਰੀ ਵੀ ਆਪਣਾ ਘੈਂਟ ਆ, ਉਹ ਵੀ ਸੰਗਦਾ ਸੰਗਦਾ, ਉਹ ਪੇਡ ਪ੍ਰਮੋਸ਼ਨਾਂ ਬੜੀਆਂ ਕਰਵਾਉਂਦਾ।
ਹਾਂ ਹਾਂ, ਸਾਹਮਣੇ ਕੈਮਰੇ ਤੇ ਆਉਣ ਤੇ ਹੁਣ ਸੰਗਦਾ।
ਹੋ ਹੁਣ ਹੁਣ ਰੀਅਲ 'ਚ ਅਸੀਂ ਬੁਲਾਉਂਦੇ ਆ, ਹੁਣ ਆਉਂਦਾ ਨਹੀਂ, ਪੇਡ ਪ੍ਰਮੋਸ਼ਨ ਨੂੰ ਬੜਾ ਭੱਜਦਾ।
ਦੱਸੋ ਦੱਸੋ ਵੀ
ਆ ਗਿਆ ਕਰਨ, ਹੁਣ ਦੱਸਦਾ ਵੀ ਗੱਡੀ ਨੂੰ ਕਿਆ ਹੋਇਆ,
ਕੀ ਹਾਲ ਹੈ ਜੀ?
ਇਹਦਾ ਕੋਈ ਹੱਲ ਵੀ ਦੱਸ ਦੇ, ਰੋਕਥਾਮ ਚੂਹੇ ਤੇ
ਕਿਹਦਾ ਜੀ? ਮੱਥਾ ਮੱਥਾ ਹੀ ਟੇਕਣਾ ਪੈਂਦਾ ਇਹਦਾ ਤਾਂ।
ਕਿੱਥੇ ਡੇਗ ਹੋਊਗਾ?
ਬੁੱਗੇ ਦਾ ਜੀ।
ਨਹੀਂ, ਉੱਥੇ ਤਾਂ ਸੱਪਾਂ ਦਾ ਡੇਗਦੇ ਹੁੰਦੇ ਨਾਲੇ ਕਹਿੰਦੇ।
ਨਹੀਂ ਨਹੀਂ, ਇਹਦਾ ਕੋਈ ਮੱਥਾ ਨਹੀਂ ਹੈਗਾ ਜੀ। ਇਹ ਤਾਂ ਬਸ ਐਂ ਆ ਵੀ ਜਿੱਥੇ ਇੱਕ ਵਾਰੀ ਆ ਗਿਆ ਉਹਨੇ ਤਾਂ ਆਉਣਾ ਹੀ ਆਉਣਾ, ਚਾਹੇ ਕੁਝ ਕਰ ਲਓ।
ਕਿਆ ਕਿਆ ਨੁਕਸਾਨ ਕਰਤਾ ਇਹਦੀ ਗੱਡੀ ਦਾ।
ਨੁਕਸਾਨ ਜ਼ਿਆਦਾ ਨਹੀਂ ਕਰਿਆ, ਬਚਾਓ ਆ ਬਸ, ਤਾਰਾਂ ਹੀ ਟੁੱਟੀਆਂ ਸੀ।
ਅੱਛਾ,
ਤਾਰਾਂ ਇਹਦਾ ਪਾਈਪਾਂ ਕਹਿੰਦਾ ਕਹਿੰਦਾ ਪਾਈਪ ਵੜਤੀ ਏਅਰ ਕਲੀਨਰ ਵਾਲੀ। ਲੈ ਬੱਲਬ ਇਹ ਸਾਂਭ ਲਈ ਹੈ।
ਠੀਕ ਹੈ ਜੀ। ਰਾਤ ਦਾ ਕਿੱਥੇ ਮੱਥਾ ਟੇਕ ਉਹਨੂੰ ਸਾਡੀ ਜੀਰੀ ਦਾ ਵੀ ਬਹੁਤ।
ਦੱਸਦੇ ਯਾਰ, ਜੀਰੀ ਦਾ ਵੀ ਸਾਡੇ ਦਾ ਬਹੁਤ ਨੁਕਸਾਨ ਆ, ਇਹ ਮੱਥਾ ਮੁੱਥਾ।
ਮੈਟ ਮੂਟ ਵੀ ਵੜਤੇ ਤੇ ਕਹਿੰਦਾ।
ਨਹੀਂ, ਇਹ ਬੰਦੇ ਦਾ ਮੱਥਾ ਨਹੀਂ ਲੱਗਣਾ ਹੈਗਾ, ਉਹ ਸਾਰਿਆਂ ਦਾ ਲੱਗ ਜੂ।
ਹਾਂ, ਇਹਦਾ ਹੀ ਮੱਥਾ ਲੱਗਣਾ ਹੈ।
ਗੱਡੀ ਖੜੀ ਰਹਿ ਗਈ ਨਾ ਤਾਂ ਜ਼ਿਆਦਾ ਚੂਹੇ ਨੇ ਨੁਕਸਾਨ ਕਰ ਦਵਾਂ।
ਠੀਕ ਆ, ਗੱਡੀ ਖੜੀ ਰਹਿ ਗਈ, ਚੱਲ ਕੋਈ ਗੱਲ ਨਹੀਂ, ਕਰਦੇ ਹੁਣ ਇਹਦਾ ਹੱਲ। ਆਹ ਸਫਾਈ ਦੇ ਪੱਤੇ ਪੁੱਤੇ ਬਹੁਤ ਕੁ ਫਸਾਇਆ ਹੋਇਆ ਬਾਈ ਵਿੱਚ।
ਉਹ ਦੂਈ ਦਾ ਕਿਆ ਕਰ ਰਹੇ ਆ ਜਿਹੜੀ ਦੂਈ ਗੱਡੀ ਖੜੀ ਆ?
ਉਹਦੇ ਵੀਰੇ ਆਪਾਂ ਨੇ ਗੱਤੇ ਬਦਲਨੇ ਆ, ਪਾਵਰ ਵਿੰਡੋ ਕਰੀ ਆ, ਸਾਈਡ ਗਲਾਸ ਬਦਲਨੇ ਆ ਉਹਦੇ।
ਹਾਂ, ਅੱਛਾ,
ਹਾਂਜੀ, ਲਾਈਟਾਂ ਲੂਟਾਂ ਲਾਉਣੀਆਂ ਚੱਕਿਆਂ ਨੇ।
ਉਹਦਾ ਤਾਂ ਫਿਰ ਜ਼ਿਆਦਾ ਕੰਮ।
ਅੱਛਾ, ਸਾਦਾ ਕੰਮ।
ਹਾਂਜੀ ਹਾਂਜੀ,
ਇਹਨੂੰ ਕਿੰਨਾ ਕੁ ਟਾਈਮ ਲਾਉਣਾ ਹੁਣ?
ਬਸ ਅੱਧੇ ਕੁ ਘੰਟੇ ਦਾ ਕੰਮ ਆ।
ਅੱਧੇ ਕੁ ਜਾਨੂੰ ਅਸੀਂ ਲਿਆਈਏ ਸਪਰੇਅ ਸਪਰੂ ਜੀ ਲਿਆਉਣੀ ਆ, ਮੁੜ ਕੇ ਆ ਕੇ ਗੱਡੀ ਚੱਕ ਲੈਂਦੇ ਆਪਾਂ, ਲੈ ਚੱਲਦੇ
ਇਹਨੂੰ ਜਦ ਤੇ ਜਦ ਤੱਕ ਸਿੰਗਲ
ਰਹਿ ਕੇ ਗਿਆ ਇਹਦੇ ਨਾਲ ਫਿੱਟ ਕਰਨੀ ਹੈ ਜੀ।
ਆ।
ਤੇ ਫਿੱਟ ਕਰਾ ਲਾ ਹੁਣ ਕਿ ਦਸ ਮਿੰਟ ਲੱਗਿਆ ਖੋਲਣ ਨੂੰ।
ਤੇ ਵੀਰ ਕਰਦੇ ਆ
ਹਾਂ
ਕੋਈ ਨਹੀਂ, ਇਹਨੂੰ ਫਿੱਟ ਕਰਨ ਦੇ, ਆਪਾਂ ਉਹ ਗੱਡੀ ਜਾ ਕੇ ਸਮਾਨ ਲਿਆਉਨੇ ਆ।
ਵੀਰ, ਮਾੜੀ ਜਿਹੀ ਵੀਡੀਓ ਬੰਦ ਕਰੀ, ਇਹਨੂੰ ਲਾਈਟ ਕਰਾਂ ਪਹਿਲਾਂ।
ਠੀਕ ਹੈ ਜੀ।
ਹਾਂਜੀ।
ਹਾਂਜੀ ਹਾਂ ਬਾਈ, ਲੈ ਲਿਆ ਸੌਦਾ
ਹਾਂਜੀ ਬਿੰਦਰ, ਹਾਂ, ਕਿਆ ਕਿਆ ਲੈ ਲਿਆ ਜੀਰੀ ਚ ਪਾਉਣੇ ਨੂੰ?
ਆਪਾਂ ਨੇ। ਜੀਰੀ ਚ ਪਾਉਣੇ ਨੂੰ ਇੱਕ ਤਾਂ ਤਾਕਤ ਵਾਲੀ ਲੈ ਲਈ ਪ੍ਰੋਟੋਬਾਸ, ਠੀਕ ਹੈ।
ਠੀਕ ਆ
ਆਹ ਤੇਲੇ ਤੇ ਲੈ ਲਈ ਆਪਾਂ ਨੇ ਬੈਨ ਪਲੱਸ ਆ, ਨਵੀਂ ਆਈ ਆ ਇਹ ਤੇਲਾ।
ਠੀਕ ਆ। ਇਹ ਜਾਪਾਨ ਦਾ ਸਾਲਟ ਵਾਲੀ ਆ?
ਹਾਂ, ਇਹ ਜਾਪਾਨ ਦਾ ਸਾਲਟ ਆ।
ਠੀਕ ਆ
ਬਾਕੀ ਆ ਆਹ ਅਜ਼ੋਲ ਆ ਗਈ ਫੰਗੀਸਾਈਡ,
ਸਰਚ ਗੂਗਲ ਤੇ ਸਰਚ
ਠੀਕ ਆ।
ਠੀਕ ਆ। ਇਹ ਤਿੰਨੇ ਹੋ ਗਈਆਂ, ਪਿਛਲੇ ਸਾਲ ਵੀ ਆਪਾਂ ਨੇ ਵਰਤੀਆਂ ਤੀਆਂ ਹੈ।
ਜੱਗੀ ਨੂੰ ਵੀ ਤਿੰਨੇ ਦਵਾਈਆਂ? ਜੱਗੀ ਨੂੰ ਵੀ ਤਿੰਨੇ?
ਹਾਂ, ਜੱਗੀ ਨੂੰ ਵੀ ਦਵਾਤੀਆਂ।
ਦੋ ਕੁ ਦੋ ਚਾਰ ਦੇ।
ਠੀਕ ਆ।
ਬਾਕੀ ਸਾਰੇ ਹੀ ਸ਼੍ਰੀ ਰਾਮ ਦਾ ਪ੍ਰੋਡਕਟ ਹੈ।
ਮੋਰਿੰਡੇ ਪਹੁੰਚੇ ਹੋਏ ਆ ਭਾਈ ਸਿੰਗਲੇ ਕੋ।
ਹਾਂ
ਜਾਪਾਨੀ ਹੈ ਜੀ।
ਅੱਜ ਚੌਦਾਂ ਕਿੱਲਿਆਂ ਦੀ ਦਵਾਈ ਚੱਕੀ ਹੈ ਜੀਰੀ ਦੀ
ਉਹ ਤਾਂ ਪਿਛਲੀ ਵਾਰ ਵੀ ਵਰਤਿਆ ਦੋ
ਹਾਂ
ਤੇ ਸੁੰਡੀ ਦੀ, ਤੇਲੇ ਦੀ, ਤਾਕਤ ਦੀ, ਤਿੰਨੇ ਦਵਾਈਆਂ ਲੈ ਲਈਆਂ।
ਆਪਣੇ ਤੋਂ ਗਰੀਸ ਤੇ।
ਲੈ ਕੇ ਹੁਣ ਜਾਂਦੇ ਆ ਆਪਾਂ, ਜਾ ਕੇ ਦੇਖਦੇ ਆ ਮੌਸਮ ਸਾਫ਼ ਹੁੰਦਾ ਫਿਰ ਜਾ ਕੇ ਸਪਰੇਅ ਕਰਾਏਂਗੇ।
ਹਾਂ
ਸਾਰਾ ਪ੍ਰੋਡਕਟ ਆਪਾਂ ਉਰੀ ਤੇ ਚੱਕਦੇ ਆ, ਕੰਪਨੀ ਦਾ ਵਿਦ ਬਿੱਲ ਸਾਰਾ ਕੁਝ ਮਿਲਦਾ ਉਰੀ ਆਪਾਂ ਨੂੰ। ਕੋਈ ਐ ਨਹੀਂ ਹੈਗਾ ਵੀ ਕੋਈ ਡੁਪਲੀਕੇਸੀ ਵਾਲਾ ਕੰਮ ਆ, ਬਕਾਇਦਾ ਬਿੱਲ ਕੱਟ ਕੇ ਤੇ ਦਵਾਈ ਦੀ ਗਾਰੰਟੀ। ਜੱਗੀ ਵੀ ਅੱਜ ਭਾਈ ਤਾਂ ਹੀ ਲੈਣ ਆਇਆ ਆਪਣੇ ਨਾਲੇ ਸਾਰਾ ਜੀਰੀ ਦਾ ਸਮਾਨ।
ਹਾਂ, ਜੱਗੀ ਨਹੀਂ ਇਕੱਲਾ
ਕੁਛ ਇਹਨੇ ਫੇਰ ਲੈ ਕੇ ਜਾਣਾ, ਇਹਦੀ ਜੀਰੀ ਹਾਲੇ ਥੋੜੀ ਜਿਹੀ ਪਛੇਤੀ ਆ।
ਅਲਝ ਜਾਂਦਾ ਜੱਗੀ।
ਹਾਂ, ਹਲਜੀ ਵੀ ਜਾਂਦਾ, ਡਰ ਵੀ ਜਾਂਦਾ।
ਹਾਂ
ਇਹਨੂੰ ਅਸੀਂ ਕੱਲ ਵੀ ਕਿਹਾ ਤਾਂ ਵੀ ਭਾਈ ਕੋਈ ਗੱਲ ਨਹੀਂ ਤੂੰ ਚੱਕ ਲੈ ਜੀ ਸਾਡਾ ਨਾਂ ਲੈ ਕੇ।
ਹਾਂ, ਕੱਲ ਆਇਆ ਨਹੀਂ, ਕੱਲ ਦੁਕਾਨ ਜ਼ਰੂਰ ਦੇਖ ਗਿਆ ਵੀ ਖੁੱਲੀ ਦੀ।
ਕੱਲ ਵੀ ਨਹੀਂ ਆਇਆ ਹੈਗਾ ਇਹ, ਕਹਿੰਦਾ ਤੁਹਾਡੇ ਨਾਲੇ, ਕਹਿੰਦਾ ਤੁਹਾਡੇ ਨਾਲੇ ਜਾਊਂਗਾ।
ਤਿੰਨ ਦੇ
ਲੈ ਭਾਈ, ਚੂਹੇ ਦੀ ਵੀ ਲੈਣ ਲੱਗ ਗਿਆ, ਕਹਿੰਦਾ ਜੀਰੀ ਨੂੰ ਚੂਹਾ ਬਹੁਤ ਖਾਂਦਾ।
ਜੀਰੀ ਨੂੰ ਤਾਂ ਕਹਿੰਦੇ ਸੀ ਗੱਡੀ ਨੂੰ ਖਾ ਗਿਆ।
ਹਾਂ,
ਗੱਡੀ ਖੜਾਈ ਵੀ ਹੁਣ ਮਿਸਤਰੀ ਕੋਲ।
ਗੱਡੀ ਖੜੀ ਹੈ ਇਲੈਕਟ੍ਰੀਸ਼ੀਅਨ ਕੋਲ, ਤਾਰਾਂ ਤੂਰਾਂ ਇਹਨੇ ਕਹਿੰਦਾ ਇਹਦਾ ਕਹੀਂ ਮੇਰੇ ਬੱਲਬ ਫਿਊਜ਼ ਹੋਵੇ।
ਗੱਡੀ ਦਾ ਬਹੁਤ ਕੰਮ ਹੋਇਆ, ਚੂਹੇ ਦੀ ਵੀ ਲੈ ਲਈ ਨੇ।
ਮੈਂ ਕੰਮ ਹੋਇਆ ਹੋਇਆ, ਤਾਰਾਂ ਵੱਢੀਆਂ ਹੋਈਆਂ ਚੂਹੇ ਨੇ। ਚਲੋ ਚੱਲੀਏ। ਮੋਟਰ ਤੇ ਪਹੁੰਚ ਗਏ ਜੀ। ਮੌਸਮ ਹੈਗਾ ਗੜਬੜੀ ਚ, ਸਪਰੇਅ ਤੇ ਹਲੇ ਕੋਈ ਸਾਰ ਨਹੀਂ। ਇੱਧਰ ਰਾਜਵੀਰ ਨੇ ਕਰਿਆ ਵਾ ਨਵਾਂ ਹੀ ਕੰਮ, ਇਹਨੇ ਮਗਰ ਤੇ ਢੇਰ ਪਤਾ ਨਹੀਂ ਕਿਵੇਂ ਕਢਵਾਤਾ ਹੈ। ਅੱਜ ਸਾਰੀ ਦਿਹਾੜੀ ਦਾ ਮੇਰੇ ਗੈਲ ਇਹ। ਇੱਕ ਟਰਾਲੀਆਂ ਵੀ ਬਹੁਤ ਪਾਈ ਬੈਠਾ ਹੈ ਖੇਤ 'ਚ, ਪੁੱਛਦੇ ਆ ਵੀ ਕਿਆ ਸਮਾਚਾਰ ਆ ਭਾਈ। ਐ ਦਸ ਨੌ ਟਰਾਲੀਆਂ ਕੱਢੀਆਂ ਇਹਨੇ, ਨੌ ਚੋਂ ਪੰਜ ਖੇਤ 'ਚ ਪਈਆਂ, ਚਾਰ ਬਾਹਰ ਆ। ਇਹਨੂੰ ਪੁੱਛੇ ਕੋਈ ਬੰਦਾ ਵੀ ਖੰਡਾਉਣਾ ਵੀ ਆ ਇਹ। ਹਾਂ ਭਾਈ, ਇੰਨਾ ਢੇਰ ਇੱਕੋ ਜਗ੍ਹਾ?
ਹਾਂਜੀ ਬਸ ਤੈਨੂੰ ਬਿੰਦਰ ਆਪਣਾ ਪਤਾ ਹੀ ਆ, ਆਪਣਾ ਰਿਕਾਰਡ ਆ ਪਿੰਡ 'ਚ ਰੇਹ ਪਾਉਣੇ ਦਾ।
ਢੇਰ ਤਾਂ ਚੱਲ ਤੂੰ ਬਥੇਰਾ ਪਾਉਣਾ ਹੁੰਦਾ, ਖੁੱਲਾ ਆਪਣੇ ਕੋਲ ਢੇਰ।
अच्छा ढेर तो ढेर तो इतना खेत में।
ਹਾਂ, ਤੇ ਜਿਹੜਾ ਪਰਾਂ ਫਿਟਿਆ ਹੋਇਆ ਉਹ ਤਾਂ ਆਪਾਂ ਨੇ ਬਾਹਰ ਕੱਢਣਾ।
ਅੱਛਾ
ओहो
ਹਾਂ, ਉਹ ਆਪਾਂ ਨੇ ਉੱਥੇ ਢੇਰ ਟੋਆ ਲੋਟ ਕਰਨਾ ਤਾਂ ਤਾਂ ਰੇਹ ਕਢਾਉਣਾ ਪੈ ਗਿਆ ਮਜਬੂਰੀ 'ਚ।
ਠੀਕ ਹੈ।
ਅੱਜ ਮਸ਼ੀਨ ਵਾਲੇ ਦਾ ਫੋਨ ਆ ਗਿਆ, ਕਹਿੰਦਾ ਬਾਈ ਰੇਹ ਕੱਢ ਦੇਵਾਂ? ਮੈਂ ਕਿਹਾ ਕੱਢ ਦੇ, ਚੱਲ ਕੋਈ ਗੱਲ ਨਹੀਂ।
ਹਾਂ ਅੱਛਾ,
ਪਿੱਛੇ ਮੋਹਣਾ ਹੈਗਾ ਤਾਂ ਫਿਰ ਉਹਨੇ ਕਢਾਤਾ, ਲੋਟ ਹੋ ਗਿਆ ਕੰਮ।
ਹੂੰ ਸਰ ਗਿਆ।
ਹਾਂ, ਸਵੇਰੇ 'ਚ ਕਰਾਹ ਮਾਰ ਕੇ ਆਪਾਂ ਨੇ, ਜੇ ਅੱਬਲਾ ਕੱਲ੍ਹ ਨੂੰ ਮੀਂਹ ਦੱਸਦੇ ਆ, ਜੇ ਤਾਂ ਮੀਂਹ ਪੈ ਗਿਆ ਤਾਂ ਤਾਂ ਕੰਮ ਕੈਂਸਲ ਆ,
ਮੀਂਹ ਪਵੇ ਨਾ ਯਾਰ ਹੁਣ ਮਾੜਾ ਜਿਹਾ ਨਾ।
आल क्या लाऊगा जी?
ਜੇ ਮੀਂਹ ਨਾ ਪਿਆ ਫਿਰ ਸਵੇਰੇ ਇਹ ਕਰਾਹ ਮਾਰ ਕੇ ਇਹਨੂੰ ਬਾਹ ਬਹੂ ਆਈਆ ਕਰਾਂਗੇ।
ਆਹੋ ਬਾ ਦੇਸੀ ਰੇ ਦਾ ਬਥੇਰਾ।
ਦੇਸੀ ਰੇਹ ਦਾ ਲਹਿਦਾ ਹੀ ਫਰਕ ਆ। ਅੱਜ ਤਰੀਕ ਗਿਆਰਾਂ ਹੋਈ ਆ, ਸੋਲਾਂ ਦਿਨ ਹੋਏ ਆ ਜੀਰੀ ਲੱਗੀ ਨੂੰ।
ਹੂੰ ਹਾਂ, ਜੀਰੀ ਦਾ ਫਰਕ ਤਾਂ ਹੈਗਾ ਆਪਣਾ।
ਪਿੱਛੇ ਜੀਰੀ ਦਿਖਾ ਦੇ, ਜਿੱਦਣ ਆਪਾਂ ਗਏ ਆ ਹੇਮਕੁੰਟ ਸਾਹਿਬ ਨੂੰ ਉਦਣ ਜੀਰੀ ਲਾ ਕੇ ਗਏ ਆ।
ਇਹਦਾ ਕਮਾਲ ਹੈ ਜੀ।
ਹਾਂ,
ਦੇਖ ਲਾ ਕਿੰਨੇ ਕਿੰਨੇ ਡੱਕੇ ਕਰੀ ਖੜੀ ਆ। ਸੋਲਾਂ ਦਿਨ ਦੀ ਜੀਰੀ ਆ ਹਲੇ ਸਾਰੀ, ਛੱਬੀ ਜੀਰੀ ਆ।
ਇਹਦੇ ਹੋ ਗਏ ਆਪਣੇ ਇੱਕ ਦੋ ਤਿੰਨ ਚਾਰ ਪੰਜ, ਪੰਜ ਡੱਕੇ ਹੋ ਗਏ ਲਗਭਗ।
ਹਾਂ, ਸੋਲ੍ਹਵੇਂ ਦਿਨ ਨੇ
ਉਹਨੇ ਪੰਜ ਛੇ ਹੋਗਾ ਜੀ,
ਖੇਤ ਭਰ ਗਿਆ। ਤੇਰੇ ਤਿੰਨ ਰੇ ਪਹਿਲੇ,
ਨਾ ਮੇਰੇ ਦੋ ਪਹਿਲੇ।
ਇੱਕ ਦੋ, ਹਾਂ ਦੋ ਪਹਿਲੇ ਹੈ ਨਾ। ਮੇਰੇ ਤਾਂ ਅੱਜ ਪਾ ਗਿਆ ਉਰੇ।
ਅੱਛਾ, ਬਾ ਫਿਰ ਮੈਂ ਵੀ ਪਵਾ ਦੇਣਾ, ਕੱਲ ਨੂੰ ਪਵਾ ਦੇਵਾਂ, ਮੈਂ ਪਰਸੋਂ ਨੂੰ ਪਵਾ ਦੇਵਾਂ।
ਹਾਂ, ਮੌਸਮ ਦੇਖ ਲਈ।
ਮੌਸਮ ਦੇਖਣਾ ਨਾ, ਕੱਲ ਨੂੰ ਮੀਂਹ ਦੱਸਦੇ ਆ ਬਹੁਤ, ਜੇ ਕੱਲ ਨੂੰ
ਹਾਂ,
होगा तो फिर ना पवाई जी।
ਮੀਂਹ ਨਾ ਪਿਆ ਫੇਰ ਤਾਂ ਨਹੀਂ ਪਵਾਉਣਾ, ਜੇ ਮੀਂਹ ਹੋਇਆ।
हाँ
ਹਾਂ, ਜੇ ਮੀਂਹ ਨਾ ਹੋਇਆ।
ਮੌਸਮ ਦੇਖ ਲਈ।
फिर नहीं होगा फिर पवाई।
ਹਾਂ, ਇੱਕ ਜਗ੍ਹਾ ਬੇਲ ਪੂਰੀ ਚੱਲੀ ਹੋਈ ਆ ਬਾਈ।
ਬਾਕੀ ਮਿੱਤਰਾ ਬੇਲ ਵੀ ਚੱਲ ਪਈ ਆਪਣੀ ਘੀ ਵਾਲੀ ਹੈ।
ਕੀ ਆ ਦੇਖ ਤੂੰ, ਇਹ ਤਾਂ ਥੋੜੇ ਦਿਨਾਂ 'ਚ ਚੱਲ ਪਈ ਆਪਣੇ ਗਈ ਗਈ ਉਹ।
हाँ
ਗਏ ਗਈ ਚੱਲੀ ਆ ਇਹ।
ਕੀ ਆ ਦੇਖ ਤੂੰ ਕਿਹੜੇ ਹਿਸਾਬ ਨਾਲ ਲੱਗੀ ਹੋਈ ਆ। ਲੈ ਆ ਬੇਲ ਥੱਲੇ ਨੂੰ ਆਉਂਦੀ ਤੇ ਅੱਜ ਮੈਂ ਚੱਕ ਚੱਕ ਕੇ ਕੀ ਆਪਾਂ ਰੱਖਤੀਆਂ ਸਾਰੀਆਂ।
ਆ ਤਾਂ ਬਣੀਆਂ ਤਾਂ ਤੋੜ ਲੈ।
ਮੈਂ ਹੋਰ ਲੰਘ ਲੈਣ ਦੇ ਕਈ ਦਿਨ।
ਨਹੀਂ
ਆ ਦੇਖ ਲੈ।
वो तोड़ लो सरदार जी करता
ਪਤਾ ਕਿਆ ਚੱਕਰ ਹੈ, ਕੱਚੀ ਘੀਆ ਬਣਦੀ ਵੀ ਵਧੀਆ ਹੈ, ਜੇ ਜ਼ਿਆਦਾ ਉਹ ਕਰਨ ਲੱਗ ਗਿਆ ਇਹਨੇ ਬੇਲ ਥੱਲੇ ਗੇਰ ਲੈਣੀ ਹੈ।
ਹਾਂ, ਥੋੜੇ ਦਿਨ, ਇੱਕ ਦੋ ਦਿਨ ਹੋਰ ਲੰਘ ਜਾਣ ਦੇ ਨੇ, ਆ ਵੀ ਤਿਆਰ ਆ ਬਸ।
ਆ ਉਹੀ ਤੈਨੂੰ ਕਹਿਣਾ ਨਾ ਮੈਂ, ਆ ਚਾਰ ਤੇ ਛੇ ਆ ਲੱਗੇ ਪਏ ਆ, ਛੇ ਦੋ ਅੱਠ।
ਹਾਂ, ਬੇਲੇ ਬਹੁਤ ਤੁਰ ਪਈ ਹੁਣ ਤਾਂ, ਹੁਣ ਤਾਂ ਬਹੁਤ ਲੱਗਣੇ ਆ ਬੇਲ, ਇੱਕਣ ਲੜ ਜੇ ਇਹਦੇ ਸਾਹਮਣੇ ਪੈਣੇ ਆ ਬਸ।
ਆ ਜਿਹੜੇ ਬਣਾ ਦਿਆ ਨਾ ਚੰਗਾ ਹੋਇਆ ਜੀ, ਉੱਪਰ चले जाना वो।
ਹਾਂ ਹਾਂ, ਉਧਰ ਚਲੇ ਜਾਣੀ ਆ।
ਚੱਲ ਇਹਦਾ ਤਾਂ ਹੋਰ ਹੱਲ ਕਰ ਲੈਂਦੇ ਆਪਾਂ।
दो धक्का और बांध लेंगे।
ਉਧਰ ਤੋਰੀ ਵੀ ਚੱਲੀ ਹੋਈ ਆ ਬਾਈ, ਅਗੇਤੀ ਤੋਰੀ ਲਿਆ ਕੇ ਲਾਈ ਆ।
हाँ तुरिया है जी।
ਤੋਰੀ, ਉਹ ਕਾਲੀ ਤੋਰੀ, ਇਹ ਬਿਹਾਰ ਸੇ ਲੈ ਆਂਦਾ ਬੀਜ,
ਕਾਲੀ ਤੋਰੀ ਵੀ ਚੱਲ ਪਏ,
हाँ जी हाँ।
ਉਹ ਬੀਜ ਉਹ ਛੋਟੂ ਨਾਸੇ ਮੰਗਾਇਆ, ਇੱਧਰ ਦਾ ਨਹੀਂ ਹੈਗਾ, ਉਹ ਬਿਹਾਰ ਤੇ ਲਿਆ ਕੇ ਲਾਈ।
हाँ अच्छा जी।
ਬਿਹਾਰੀ ਤੋਰੀ ਚੱਲੂ ਹੈ।
ਬਿਹਾਰੀ ਤੋਰੀ ਚੱਲੂਗੀ ਐਤਕੀ, ਦੇਖਦੇ ਆ ਕਹੀ ਜੀ ਲੱਗਦੀ ਆ, ਕਹੇ ਜਿਹਾ ਬੀਜ ਆ। ਉਧਰ ਦੇ ਭਈਏ ਲੈ ਕੇ ਆਏ ਆ।
ਹਾਂ ਚੱਲ ਬੀਜ ਤਾਂ ਇੱਧਰ ਦੀ ਗਿਆ ਵਾ ਹੁਣ।
ਨਹੀਂ ਨਹੀਂ, ਫਰਕ ਤਾਂ ਹੁੰਦਾ
ਉਹ ਨਹੀਂ, ਉਹ ਪਹਿਲਾਂ ਛੋਟੂ ਜਦ ਛੋਟੂ ਸਾਡੇ ਕਿੰਨੀ ਦਾ ਨੌਕਰੀ, ਉਹ ਇੱਧਰ ਤੇ ਢੋਈ ਗਿਆ ਉਧਰ ਨੂੰ ਬੀਜ।
ਬਿੰਦਰ, ਹੁੰਦਾ ਫਰਕ, ਇਹੋ ਜੀ ਗੱਲ ਨਹੀਂ। ਹਾਂ ਆ ਫਿਰ ਉਹ ਤਾਂ ਹੁੰਦਾ ਹੀ ਆ, ਇੱਧਰਲਾ ਬੀਜ ਜਿਵੇਂ ਉੱਧਰ ਲਾ ਲਿਆ, ਉੱਧਰਲਾ ਇੱਧਰ,
ਹਾਂ
उधर तो उधर चले गया, उधर से इधर आ गया।
ਫਰਕ ਤਾਂ ਰਹਿੰਦਾ ਹੈ ਸਬਜ਼ੀ ਦਾ।
ਹਾਂ
ਇਹਨਾਂ ਕਿ ਨਹੀਂ ਹੁਣ ਇਹੋ ਜਿਹੀਆਂ ਇਹੋ ਜਿਹੀਆਂ ਸਬਜ਼ੀਆਂ ਜਿਹਨਾਂ ਦੇ ਤਾਂ ਆਪਾਂ ਨੂੰ ਨਾਂ ਵੀ ਨਹੀਂ ਪਤਾ।
बहुत है अपना इधर से किया के बीज बहुत ले जाता है इधर से।
ਹੋਊਗੀ ਤਾਂ ਤੋਰੀ, ਉਹ ਕੁਆਲਿਟੀ ਦਾ ਫਰਕ ਹੋਊਗਾ ਵੀ ਉੱਧਰ
हाँ
ਦੇਖ ਦੇਖ ਲੈਂਦੇ ਆ ਕੁਆਲਿਟੀ ਕਿਹੋ ਜਿਹੀ ਨਿਕਲਦੀ ਆ।
ਕਿਹੜੀ ਚੱਲਦੀ ਆ। ਹਾਂ, ਦੇਖਦੇ ਆ ਕਹੀ ਜੀ ਕੁਆਲਿਟੀ ਨਿਕਲ।
ਲੱਗਿਆ ਵੇ ਹੁਣ ਤੱਕ ਤਾਂ ਬੇਲਾਂ ਸਾਰੀਆਂ ਸੁੱਕੀਆਂ ਗਈਆਂ, ਪਹਿਲੀ ਵਾਰ ਘੀਆ ਲੱਗੀ ਆ।
ਇਹ ਤਾਂ ਹੈ।
उन तो लग
ਕਿੰਨੇ ਸਾਲ ਹੋ ਗਏ ਬੇ ਤਿੰਨ ਤਿੰਨ ਚਾਰ ਚਾਰ ਬੇਲਾਂ ਲਾਉਂਦੇ ਰਹੇ ਆਪਾਂ।
ਅੱਛਾ ਬਿੰਦਰ, ਮੌਸਮ ਸਾਫ਼ ਹੀ ਨਹੀਂ ਹੁੰਦਾ, ਰੋਜ਼ ਹੀ ਮੀਂਹ।
ਯਾਰ ਸਮਝ ਨਹੀਂ ਆਉਂਦੀ ਕਿਆ ਸਿਸਟਮ ਆ ਕਿਆ ਨਹੀਂ।
सारा मौसमी आपकी ठीक है, साफ जमाई नहीं होता है।
ਮੈਂ ਤਾਂ ਕਹਿਣਾ ਮਹਾ ਮਹਿੰਗੀ ਪਨੀਰੀ ਆਉਣੀ ਆ, ਕਾਹਨੂੰ ਹਾਲੇ ਪੰਗਾ ਲੈਣਾ ਕਿ ਨਹੀਂ,
ਨਹੀਂ ਮੈਂ ਗੋਭੀ ਦਾ ਚੱਲ ਹਲੇ ਟਾਈਮ ਹੈਗਾ ਵੀ ਆ
ना ना मी देख के भाई
ਵਾਧੂ ਟਾਈਮ ਪਿਆ ਗੋਭੀ ਦਾ ਤਾਂ।
ਆਪਣੇ ਕੋਲ, ਤਿਆਰੀ ਨੂੰ ਬਥੇਰਾ ਟਾਈਮ ਆ ਹਜੇ।
ਹਾਂ ਹਾਂ, ਜਣੀ ਜੇ ਸਵੇਰੇ ਬੱਦਲ ਹੋਊਗਾ, ਮੀਂਹ
ਆ ਇੱਕ ਵਾਰ
आ मी कहते
ਨਾ ਪਿਆ ਤਾਂ ਵੀ ਆਪਾਂ ਨੇ ਇਹ ਖੇਤ ਤਿਆਰ ਕਰ ਦੇਣਾ,
वो मी कहते सरदार
ਪਤਾ
ਆਹ ਕਰਾਹ ਮਾਰ ਕੇ ਬਾਈ ਆ
जी।
ਢੇਰ ਫੋਲ ਕੇ ਇੱਕ ਵਾਰ।
ਢੇਰ ਫੋਲਣਾ ਇਹ ਚ ਸਾਫ ਦਾ, ਬਾਕੀ ਬਾਹਰ ਕੱਢ ਦੇਣਾ ਕਰਾਹ ਨਾਲ, ਕੋਈ ਚੱਕਰ ਨਹੀਂ ਹੈਗਾ, ਟਰੈਕਟਰ ਧਵਾ
ਹਾਂ ਹਾਂ
ये था मा, ये मास्टर था रौनी वाले, रौनी वाले मास्टर है।
ਦੇਂਗੇ। ਫੇਰ ਇਹਨੂੰ ਫਾਲਿਆਂ ਨਾਲ ਖੋਲਣਾ, ਫਾਲਿਆਂ ਨਾਲ ਖੋਲ ਕੇ ਛੱਡ ਕੇ ਜਿਵੇਂ ਧੁੱਪਾਂ ਪੈ ਗਈ, ਹਵਾ ਲੱਗ ਗਈ, ਫਿਰ ਉੱਪਰ ਤੇ ਰੂਟਾਵੇਟਰ ਮਾਰ ਦੇਣਾ
हाँ सरदार जी, अधवार ने
ਚੱਲ
ਐਨ।
लगाया था गोभी।
ਹੂੰ
आ पुण्य के पाई साला बारिश होया सारा गल गया भी।
ਹਾਂ ਹਾਂ, ਬਾਰਿਸ਼ ਮੈਨੂੰ ਪਤਾ ਬੂਟਾ ਚੱਲਦਾ ਨਹੀਂ ਨਾ ਗੋਭੀ ਦਾ ਪਾਣੀ ਜਦੋਂ ਸੁੱਕ ਜਾਂਦਾ ਇਹਦਾ, ਜਿੱਕਣ ਸੁੰਡੀ ਲੱਗੀ ਹੋਈ ਹੈ ਇੱਕਣ ਇਕੱਠਾ ਜਿਹਾ ਹੋਈ ਜਾਂਦਾ ਇਹ।
हाँ उसमें इंजन लाया हुआ है, चले पानी इकट्ठा हो गया,
ਆਪਣੇ ਤਾਂ ਉੱਚੀ ਲਾਉਣੀ ਹੈ ਸਿਆੜਾਂ ਪਰ।
ਹਾਂ ਹਾਂ, ਗੰਨੇ ਵਾਲਿਆਂ ਪਰ, ਗੰਨੇ ਵਾਲੇ ਸਿਆੜਾਂ ਪਰ ਲਾਉਣੀ ਆ।
ਹਾਂ ਉਹਦੇ ਚ ਆਇਆ ਵੀ ਛੇਤੀ ਪਾਣੀ ਉਤਰ ਜਾਂਦਾ।
वो पर पानी नहीं लगता है।
ਆਪਣਾ ਤਾਂ ਇਹ ਇੱਕ ਕਿਸਮ ਦਾ ਇੱਕ ਟਰਾਇਲ ਹੀ ਇਹ ਆ, ਕਿਉਂਕਿ ਆਪਾਂ ਜੀਰੀ ਦੇ ਬਾਅਦ ਗੋਭੀ ਲਾਉਣੀ ਆ।
ਹੂੰ
वो रामू माजरी वाला उसने नंदा है,
ਜੀਰੀ ਆਪਣੀ ਨਿਸਰ ਆਈ, ਉਹ ਤੋਂ ਬਾਅਦ ਆਪਾਂ ਨੇ ਗੋਭੀ ਲਾਉਣੀ ਆ, ਇਹ ਆਪਣੇ ਟਰਾਇਲ ਹੀ ਆ ਇੱਕ ਆਪਣਾ।
गन्ना वाला सियार काट दो उस पर लगाओ
ਚੱਲ
ਹਾਂ
गन्ना वाला सियार पर।
ਪੰਦਰਾਂ ਸੌ ਨੌ ਵਾਲੀ ਜਗ੍ਹਾ ਦੇਖेंगे ਝੂਟਾ
ਹਾਂ, ਪੰਦਰਾਂ ਸੌ ਨੌ। ਬਾਕੀ ਜੇ ਪੰਦਰਾਂ ਸੌ ਨੌ ਵੀ ਐਤਕੀ ਲੋਟ ਰਹਿੰਦੀ ਆ ਤਾਂ ਗਾਹਾਂ ਨੂੰ ਪੰਦਰਾਂ ਸੌ ਨੌ ਹੀ ਵਧਾਉਣੀ ਆ ਆਪਾਂ ਨੇ ਦੂਈਆਂ ਬੀਜਾਂ ਨੂੰ ਗੇਤੀ।
ਦੁਨੀਆ ਨਾਲੋਂ। ਪੰਦਰਾਂ ਸੌ ਨੌ ਆਪਣੀ ਹੁਣ ਗੋਭ ਚਾਈ ਖੜੀ ਆ।
ਹਾਂ ਵੀ ਕਿਆ ਸਿਸਟਮ ਆ।
ਬਾਕੀ ਰੇਟ ਦਾ ਦੇਖेंगे ਆਪਾਂ ਸਿਸਟਮ ਕਿਆ ਏ, ਖਰਚੇ ਪਰਚੇ ਦੇਖਣੇ ਆਪਾਂ ਨੇ ਸਾਰੇ।
ਹਾਂ ਵੀ ਵੀ ਦੂਏ ਦਾ ਦੂਈ ਜਿੰਨਾ ਘਰ ਪੂਰਾ ਕਰਦੀ, ਆਪਾਂ ਨੂੰ ਵਾਧੇ ਦੀ ਲੋੜ ਨਹੀਂ, ਜੇ ਦੂਈ ਜਿੰਨੀ ਨਿਕਲਦੀ ਆ ਬਹੁਤ ਆ।
ਹਾਂ ਹੂੰ ਰੇਟ ਪਰ ਡਿਪੈਂਡ ਕਰਦਾ, ਗੇਤੀ ਦਾ ਰੇਟ ਸਾਲਾ ਡਾਮਾਡੋਲ ਹੁੰਦਾ ਨਾ।
ਹਾਂ ਹਾਂ, ਨਾ ਨਾ ਆਪਾਂ ਪਕਾ ਕੇ ਵਢਾਉਣੀ ਆ, ਰੱਖਣੀ ਆ ਆਪਾਂ, ਫਾਹਾ ਵੱਢਣੇ ਵਾਲਾ ਕੰਮ ਨਹੀਂ ਨਾ ਕਰਨਾ।
ਠੀਕ ਆ
ਹਾਂ ਰੱਖेंगे ਆਪਾਂ, ਕਣਕ ਦੀ ਬਿਜਾਈ ਕਰਕੇ ਫੇਰ ਵੇਚ ਲੈਂਗੇ ਕਿ ਨਹੀਂ।
ਠੀਕ ਹੈ।
ਆਪਣੇ ਕਿਹੜੇ ਕੋਈ ਮਗਰ ਪਿਆ ਹੋਇਆ ਵੀ ਆਪਾਂ ਨੇ ਉਦਣ ਹੀ ਵੇਚਣੀ ਆ। ਪਰ ਇਹ ਵਾਲਾ ਦਾ ਕੰਮ ਅੱਜ ਬਹੁਤ ਲੋਟ ਹੋ ਗਿਆ, ਜਿਵੇਂ ਆਪਾਂ ਖੰਨੇ ਗਏ ਹੋਏ ਤੇ ਮਗਰ ਤੇ ਜਦੋਂ ਕੱਢ ਗਿਆ।
ਚੱਲ ਨਿਕਲ ਲਿਆ ਵੀ ਟਾਈਮ ਸਿਰ।
ਹਾਂ ਹਾਂ ਹਾਂ, ਲੋਟ ਹੋ ਗਿਆ ਕੰਮ, ਸਵੇਰੇ ਕਰਾਹ ਵੱਜ ਜੂਗਾ ਹੁਣ।
क्या होया जी।
ਹੂੰ ਚੱਲੀਏ ਫਿਰ।
ਹਾਂ ਚੱਲ ਚੱਲੀਏ।
ਚੱਲ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਬਲੌਗ 'ਚ।